ਚੰਡੀਗੜ੍ਹ ਸਥਿਤ ਪੰਜਾਬ ਭਵਨ ਦੇ ਵਿੱਚ ਬੈਠਕ ਹੋਈ ਹੈ। ਪੈਂਡਿੰਗ ਮੰਗਾਂ ਨੂੰ ਲੈ ਕੇ ਸਪੈਸ਼ਲ ਮੁੱਖ ਸਕੱਤਰ ਦੇ ਨਾਲ ਮੀਟਿੰਗ ਸੀ, ਜਿਸ 'ਚ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਸਰਕਾਰ ਗੌਰ ਕਰੇਗੀ, ਜਿਨ੍ਹਾਂ ਵਿੱਚ ਅੰਦੋਲਨ ਦੇ ਦੌਰਾਨ ਮਰਨ ਵਾਲੇ ਕਿਸਾਨਾਂ ਦੇ ਲਈ ਇੱਕ ਪਾਲਿਸੀ ਬਣੇਗੀ। ਪੰਚਾਇਤੀ ਚੋਣ ਤੋਂ ਬਾਅਦ ਇੱਕ ਪਾਲਿਸੀ ਬਣਾਈ ਜਾ ਰਹੀ ਹੈ। ਝੋਨੇ ਦੀ ਖਰੀਦ 'ਚ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਹੀਂ ਆਏਗੀ। Sarwan Singh Pandher ਨੇ ਮੀਡੀਆ ਨੂੰ ਮੁਖਾਤਿਬ ਹੁੰਦੇ ਇਸ ਚੀਜ਼ ਦਾ ਭਰੋਸਾ ਕਿਸਾਨਾਂ ਨੂੰ ਜਿਹੜਾ ਸਰਕਾਰ ਵੱਲੋਂ ਦਵਾਇਆ ਗਿਆ, ਉਸ ਚੀਜ਼ ਨੂੰ ਦੁਹਰਾਇਆ ਹੈ।
ਅੱਜ ਸਰਕਾਰ ਦੇ ਅਧਿਕਾਰੀਆਂ ਨਾਲ ਤਕਰੀਬਨ ਤਕਰੀਬਨ 4 ਘੰਟੇ ਤੱਕ ਜਿਹੜੀ ਕਿਸਾਨ ਨੇਤਾਵਾਂ ਦੀ ਮੀਟਿੰਗ ਚੱਲੀ ਹੈ। ਸਾਡੇ ਨਾਲ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਦੇ ਪ੍ਰਧਾਨ Sarwan Singh Pandher ਜੀ ਹੈ। ਪੰਧੇਰ ਸਾਹਿਬ, ਕਿਸ ਤਰ੍ਹਾਂ ਦੀ ਮੀਟਿੰਗ ਰਹੀ ਹੈਗੀ ਤੇ ਮੀਟਿੰਗ 'ਚ ਕੀ ਕੀ ਮਸਲੇ ਹੱਲ ਹੋਏ ਨੇ? ਕੀ ਲੱਗਦਾ ਕਿ ਤੁਹਾਨੂੰ ਮੀਟਿੰਗ ਸਫਲ ਰਹੀ ਹੈ?
ਹਾਂ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਦਾ ਸੀਨੀਅਰ ਆਗੂ ਹਾਂ। ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਜਦੋਂ ਤੱਕ ਬਿਜਲੀ ਦਾ ਸੰਬੰਧ ਹੈਗਾ, ਸਮਾਰਟ ਮੀਟਰਾਂ ਦਾ ਸਵਾਲ ਹੈਗਾ, ਉਹਦੇ ਤੇ ਲਗਭਗ ਜਵਾਬ ਹੈ। ਉਹਦੇ ਤੇ ਤਾਂ ਅਸੀਂ ਕਹਿੰਦੇ ਅੰਦੋਲਨ ਹੋਊਗਾ ਪੰਜਾਬ 'ਚ, ਲੋਕਾਂ ਨੂੰ ਸੱਦਾ ਵੀ ਸਮਾਰਟ ਮੀਟਰ ਨਾ ਲੱਗਣ ਦਿਓ, ਇੱਕ ਤਾਂ ਇਹ ਬੇਨਤੀ। ਦੂਸਰਾ ਹੈਗਾ ਵੀ ਭਾਰਤਮਾਲਾ ਯੋਜਨਾ ਤਹਿਤ ਆਪਾਂ ਇਹ ਕਿਹਾ ਵੀ ਤੁਸੀਂ 2013 ਐਕਟ ਨਹੀਂ ਲਾਗੂ ਕੀਤਾ ਪੂਰੀ ਤਰ੍ਹਾਂ, ਨਾ ਹਾਈਵੇ ਐਕਟ ਲਾਗੂ ਕੀਤਾ ਪੂਰੀ ਤਰ੍ਹਾਂ। ਜੇ ਐਕਟ ਅਨੁਸਾਰ ਮਾਰਕੀਟ ਰੇਟ ਮੁਹੱਈਆ ਕਰਾਓਗੇ, ਫਿਰ ਅਸੀਂ ਕੋਈ ਅੜਿੱਕਾ ਨਹੀਂ ਬਣਾਂਗੇ, ਕਿਸਾਨ ਠੀਕ ਆ, ਉਹਨੇ ਪੈਸੇ ਲੈਣੇ ਆ। ਜੇ ਤੁਸੀਂ ਪੁਲਿਸ ਦੇ ਜ਼ੋਰ ਨਾਲ ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰੋਗੇ ਤਾਂ ਫਿਰ ਕਿਸਾਨ ਅੰਦੋਲਨ ਕਰਨਗੇ। ਤੀਸਰਾ ਹੈਗਾ ਜਿਹੜਾ ਖੇਤੀ ਦਾ ਖਲੜਾ ਬੋਲ ਰਹੇ ਜਾਂ ਖੇਤੀ ਮਾਹਰ ਬੋਲ ਰਹੇ, ਪੰਜਾਬ ਨੂੰ ਝੋਨੇ ਦੇ ਕਣਕ ਦੇ ਚੱਕਰ ਚੋਂ ਕੱਢਣਾ ਪੈਣਾ, ਜਿਹੜੇ ਇਹ ਦਾਅਵੇ ਆ ਰਹੇ ਸਰਕਾਰਾਂ ਦੇ। ਅਸੀਂ ਕਿਹਾ ਵੀ ਤੁਸੀਂ ਇੱਕ ਬੰਨੇ ਕਾਟਨ ਜਿਹੜੀ ਬੈਲਟ ਆ ਸਾਡੀ, ਨਰਮਾ ਪੱਟੀ ਜਿਹੜੀ ਆ, ਉਹ ਬੀਟੀ ਬੀਜਾਂ ਕਰਕੇ ਖਤਮ ਕਰ ਲਈ, ਉਹਦਾ ਰਕਬਾ ਘਟ ਗਿਆ, ਝੋਨੇ ਹੇਠ ਰਕਬਾ ਵੱਧ ਗਿਆ। ਬਾਸਮਤੀ ਤੁਸੀਂ ਐਰਕੀ ਰੋਲ ਰਹੀ, ਐਰਕੀ ਤਾਂ ਬਾਸਮਤੀ ਦੀ ਮੰਗ ਵੀ ਬਹੁਤ ਜ਼ਿਆਦਾ ਵਿਦੇਸ਼ਾਂ ਵਿੱਚ। ਤੋਂ ਕੇਂਦਰ ਦੀ ਬਦਨੀਤੀ ਕਰਕੇ ਜਿਹੜਾ 950 ਪ੍ਰਤੀ ਟਨ ਡਾਲਰ ਸਾਨੂੰ ਲੱਗਾ ਸੀ ਟੈਕਸ, ਉਹ ਸਮੇਂ ਸਿਰ ਵਾਪਸ ਨਹੀਂ ਲਿਆ ਗਿਆ। ਸਾਰੇ ਆਰਡਰ ਪਾਕਿਸਤਾਨ ਦੀ ਬਾਸਮਤੀ ਨੂੰ ਮਿਲ ਗਏ, ਸਾਡੀ ਬਾਸਮਤੀ ਰੁਲ ਗਈ। ਇਹਦਾ ਮਤਲਬ ਅਗਲੀ ਵਾਰੀ ਬਾਸਮਤੀ ਘੱਟ ਲੱਗੂਗੀ। ਤੀਜੀ ਵੱਡੀ ਫਸਲ ਆ ਗਈ ਗੰਨਾ। ਗੰਨੇ ਦੀਆਂ ਮਿੱਲਾਂ ਤੁਹਾਡੀਆਂ ਬੰਦ ਹੋ ਰਹੀਆਂ, ਅਦਾਇਗੀ ਸਮੇਂ ਸਿਰ ਨਹੀਂ ਹੋ ਰਹੀ, ਤੁਸੀਂ ਕੋਈ ਗਾਹਾਂ ਇਹਦਾ ਐਲਾਨ ਵੀ ਨਹੀਂ ਕਰ ਰਹੇ। ਤਾਂ ਤਿੰਨ ਮੇਜਰ ਫਸਲਾਂ ਪੰਜਾਬ ਦੀਆਂ ਜਾਂ ਹੋਰ ਫਸਲਾਂ ਵੀ ਆ, ਇਹਦੇ ਤੇ ਰਕਬਾ ਘਟਣਾ ਤਾਂ ਫਿਰ ਤੁਹਾਡੀ ਜਿਹੜੀ ਦਾਅਵੇ ਨੇ ਵੀ ਝੋਨੇ ਕਣਕ ਹੇਠੋਂ ਰਕਬਾ ਕੱਢਣਾ, ਉਹ ਠੀਕ ਨਹੀਂ। ਜਿਹੜੀ ਕੇਂਦਰ ਨਾਲ ਸਾਡੀ ਸੰਘਰਸ਼ ਚੱਲ ਰਿਹਾ, ਉਹ ਬਿਲਕੁਲ ਵਾਜਬ ਹੈ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣ ਜੇ, ਸਾਨੂੰ ਦੂਜੀਆਂ ਫਸਲਾਂ ਦੇ ਰੇਟ ਮਿਲ ਜਾਣ, ਤਾਂ ਅਸੀਂ ਝੋਨੇ ਵਾਲੇ ਚੱਕਰ ਚੋਂ ਬਾਹਰ ਨਿਕਲ ਜਾਂਗੇ। ਜਿਨ੍ਹਾਂ ਤੇ ਉਹਨਾਂ ਨੇ ਕੁਝ ਸਹਿਮਤੀ ਦਿੱਤੀ ਹੈ, ਇੱਕ ਤਾਂ ਉੱਤੇ 27 ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦੀ ਪਾਲਿਸੀ ਉਹ ਤੇ ਮੁਆਵਜ਼ਾ ਰਹਿੰਦਾ ਜਿਹੜਾ ਥੋੜਾ ਰਹਿ ਗਿਆ, ਉਹ ਕਹਿੰਦੇ ਆ ਵੀ ਇਹ 15 ਅਕਤੂਬਰ ਤੋਂ ਬਾਅਦ ਅਸੀਂ ਦੇ ਦਾਂਗੇ। ਇਹ ਤਾਂ 15 ਅਕਤੂਬਰ ਤੋਂ ਬਾਅਦ ਪਤਾ ਲੱਗੂਗਾ। ਸਭ ਤੋਂ ਵੱਡਾ ਝੋਨੇ ਦੀ ਖਰੀਦ ਦਾ ਮਸਲਾ, ਉਹ ਕਹਿੰਦੇ ਅਸੀਂ ਹੱਲ ਕਰ ਲੈਣਾ ਵਾ, ਅਸੀਂ ਨਿਬੇੜ ਦਾਂਗੇ ਤੁਹਾਡਾ ਇਹ ਮਸਲਾ। ਉਹਦੇ ਤੇ ਦੇਖੋ ਇਹ ਨਿਬੇੜਦੇ ਨਹੀਂ ਨਿਬੇੜਦੇ। ਸਾਡੇ ਦੋਵਾਂ ਫੋਰਮਾਂ ਦਾ ਫੈਸਲਾ ਵੀ ਜੇ ਝੋਨੇ ਦੇ ਖਰੀਦ ਨਾ ਹੋਈ ਤਾਂ ਫੋਰਮਾਂ ਵੱਲੋਂ ਇਹ ਪੱਕਾ ਐਲਾਨ ਹੈ ਵੀ ਜਿੱਥੇ ਜਿੱਥੇ ਖਰੀਦ ਨਹੀਂ ਹੋਊਗੀ, ਉੱਥੇ ਤੇ ਸੰਘਰਸ਼ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ। ਅਸੀਂ ਪੰਜਾਬ 'ਚ ਸੰਘਰਸ਼ ਨਹੀਂ ਕਰਨਾ ਚਾਹੁੰਦੇ। ਲੋਕਾਂ ਨੂੰ ਵੀ ਕਹਿੰਦੇ, ਸਾਨੂੰ ਨਾ ਕਿਹੋ ਵੀ ਖੱਜਲ ਖਰਾਬ ਕਰ ਰਿਹਾ ਸੀ, ਤਾਂ ਅਪੀਲ ਕਰਕੇ ਜਾ ਰਹੇ ਵੀ ਕੇਂਦਰ ਜਾਣਬੁੱਝ ਕੇ ਮਸਲਾ ਕ੍ਰੀਏਟ ਕਰ ਰਿਹਾ, ਸਾਨੂੰ ਮੰਡੀਆਂ 'ਚ ਰੋਲਣ ਦੀ ਕੋਸ਼ਿਸ਼ ਹੋ ਰਹੀ ਆ, ਨਮੀ ਨੂੰ ਲੈ ਕੇ ਹੋ ਜੇ, ਜਿਹਨੂੰ ਮਰਜ਼ੀ ਲੈ ਕੇ ਹੋ ਜੇ, ਅਸੀਂ ਇਹ ਸਹਿਣ ਨਹੀਂ ਕਰਨਾ ਹੈਗਾ। ਹੁਣ ਦੇਖੋ ਆਉਣ ਵਾਲੇ ਸਮੇਂ 'ਚ ਇਹ ਹੁੰਦਾ ਕਿ ਨਹੀਂ। ਤਾਂ ਕੁਝ ਗੱਲਾਂ ਤੇ ਭਰੋਸੇ ਆ, ਕੁਝ ਗੱਲਾਂ ਤੇ ਲਗਭਗ ਸਪਾਟ ਜਵਾਬ ਆ। ਹੁਣ ਦੇਖਦੇ ਹਾਂ ਕੁਝ ਦਿਨਾਂ ਬਾਅਦ ਕੀ ਫੈਸਲਾ ਹੁੰਦਾ।
ਕੈਮਰਾ ਪਰਸਨ ਅਸ਼ਵਨੀ ਨਾਥ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।